ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪ੍ਰਚਾਰਿਆ ਜਾ ਰਿਹਾ ਹੈ ਕਿ ਪੰਜਾਬ ਦਾ ਖਜ਼ਾਨਾ ਨੱਕੋ ਨੱਕ ਭਰਿਆ ਹੋਇਆ ਹੈ, ਪੰਜਾਬ ਦੇ ਖਜ਼ਾਨੇ ਦੇ ਵਿੱਚ ਕਮੀ ਨਹੀਂ ਹੈ। ਜਿਹੜਾ ਖਾਲੀ ਹੁੰਦਾ ਹੈ ਉਸ ਨੂੰ ਖਜ਼ਾਨਾ ਨਹੀਂ ਕਹਿੰਦੇ, ਉਸ ਨੂੰ ਪੀਪਾ ਕਹਿੰਦੇ ਨੇ। ਯਾਨੀ ਕਿ ਉਹ ਹਮੇਸ਼ਾ ਹੀ ਤੰਜ ਕੱਸਦੇ ਨੇ ਰਹਿ ਚੁੱਕੇ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਬਾਦਲ ਤੇ। ਮਨਪ੍ਰੀਤ ਬਾਦਲ ਨੂੰ ਅਕਸਰ ਹੀ ਉਹ ਖਾਲੀ ਪੀਪਾ ਮੰਤਰੀ ਕਹਿੰਦੇ ਨੇ। ਲੇਕਿਨ ਇੱਧਰ ਇੱਕ ਬੜਾ ਵੱਡਾ ਝਟਕਾ ਲੱਗਣ ਜਾ ਰਿਹਾ ਹੈ। ਜਿਹੜੀਆਂ ਮਹਿਲਾਵਾਂ ਬੱਸ ਦੇ ਵਿੱਚ ਸਫ਼ਰ ਫ੍ਰੀ ਮੁਹੱਈਆ ਕਰਦੀਆਂ ਨੇ ਆਧਾਰ ਕਾਰਡ ਬੇਸ ਤੇ, ਜਿਹੜੇ ਪੁਰਸ਼ ਹਰ ਰੋਜ਼ ਰੋਜ਼ਾਨਾ ਆਪਣੇ ਕੰਮ ਕਾਜ ਲਈ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਂ ਨੌਕਰੀ ਵਾਸਤੇ ਕਿਤੇ ਰੋਜੀ ਰੋਟੀ ਵਾਸਤੇ ਜਾਂਦੇ ਨੇ, ਉਹਨਾਂ ਨੂੰ ਬੜਾ ਵੱਡਾ ਝਟਕਾ ਲੱਗਣ ਲੱਗਿਆ ਹੈ। ਇਹ ਰੇਸ਼ਮ ਸਿੰਘ ਗਿੱਲ ਨੇ ਹਵਾਲਾ ਦਿੱਤਾ ਹੈ, ਜੋ ਪੀਆਰਟੀਸੀ, ਪਨਬੱਸ ਅਤੇ ਆਰਟੀਸੀ ਬੱਸਾਂ ਦੇ ਪ੍ਰਧਾਨ ਨੇ। ਉਹਨਾਂ ਨੇ ਕਿਹਾ 20 ਤੋਂ ਲੈ ਕੇ 22 ਤੱਕ ਪੂਰੇ ਪੰਜਾਬ ਦੇ ਵਿੱਚ ਬੱਸਾਂ ਨਹੀਂ ਚੱਲਣਗੀਆਂ। 800 ਕਰੋੜ ਰੁਪਏ ਦੇ ਘਾਟੇ ਨਾਲ ਚੱਲ ਰਿਹਾ ਹੈ ਬੱਸਾਂ ਦਾ ਡਿਪਾਰਟਮੈਂਟ। 800 ਕਰੋੜ ਰੁਪਏ ਦੇ ਫੰਡ ਮੁਹੱਈਆ ਨਹੀਂ ਕਰਵਾਏ ਗਏ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਉਹਨਾਂ ਕਿਹਾ ਬੱਸਾਂ ਦਾ ਬੁਰਾ ਹਾਲ ਹੈ। ਇੱਕ ਪਾਸੇ ਡਰਾਈਵਰਾਂ ਅਤੇ ਕੰਡਕਟਰਾਂ ਨੂੰ ਕਹਿੰਦੇ ਸੀ ਕਿ ਤੁਹਾਨੂੰ ਆਉਂਦੇ ਹੀ ਅਸੀਂ ਪੱਕੇ ਕਰ ਦਿਆਂਗੇ, ਤੁਸੀਂ ਰੈਗੂਲਰ ਹੋ ਜਾਓਗੇ, ਕੰਟਰੈਕਟ ਬੇਸ ਤੇ ਲੱਗੇ ਹੋਏ ਆ। ਬੱਸਾਂ ਦਾ ਬੁਰਾ ਹਾਲ ਹੈ। ਬੱਸਾਂ ਦੀ ਦੇਖਭਾਲ ਦੇ ਲਈ ਨਾ ਤੇਲ, ਨਾ ਪੈਸਾ, ਨਾ ਕੋਈ ਸਾਜੋ ਸਮਾਨ। ਬੱਸਾਂ ਕਿਹਦੇ ਸਿਰ ਤੇ ਚਲਾਈਏ? 800 ਕਰੋੜ ਰੁਪਏ ਦੇ ਘਾਟੇ ਦੇ ਵਿੱਚ ਚੱਲ ਰਹੀਆਂ ਨੇ ਸਰਕਾਰੀ ਬੱਸਾਂ ਤੇ ਫੰਡ ਇਹਦੇ ਪੈਂਡਿੰਗ ਪਏ ਨੇ। ਤੇ ਹਰਪਾਲ ਸਿੰਘ ਚੀਮਾ, ਉਹ ਵੀ ਹੁਣ ਲੱਗਦਾ ਹੈ ਕਿ ਖਾਲੀ ਪੀਪਾ ਮੰਤਰੀ ਬਣਦੇ ਜਾ ਰਹੇ ਨੇ। ਉਹਨਾਂ ਵੱਲੋਂ ਸਾਨੂੰ ਫੰਡ ਮੁਹੱਈਆ ਨਹੀਂ ਕਰਵਾਏ ਜਾ ਰਹੇ, ਇਸ ਕਰਕੇ 20, 21 ਤੇ 22 ਨੂੰ ਧਰਨੇ ਦਿੱਤੇ ਜਾਣਗੇ। ਪੂਰੇ ਪੰਜਾਬ ਦੇ ਵਿੱਚ ਬੱਸਾਂ ਬੰਦ ਕਰਕੇ ਡਿਪੂਆਂ ਤੇ ਰੋਕ ਦਿੱਤੀਆਂ ਜਾਣਗੀਆਂ। 21 ਨੂੰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦਾ ਘਿਰਾਓ ਕੀਤਾ ਜਾਵੇਗਾ। ਉਹਨਾਂ ਕਿਹਾ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਜਿਹੜੇ ਨੇ ਉਹ ਇਸ ਮਾਮਲੇ ਦੇ ਵਿੱਚ ਇਨਵੋਲਵ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ 20 ਤੋਂ ਲੈ ਕੇ 22 ਤੱਕ ਪੂਰੇ ਪੰਜਾਬ ਦੇ ਵਿੱਚ ਬੱਸਾਂ ਦੀ ਹੜਤਾਲ ਹੋਵੇਗੀ। ਇਹ ਖੁਲਾਸਾ ਕੀਤਾ ਹੈ ਜਿਹੜੇ ਬੱਸ ਯੂਨੀਅਨ ਡਿਪਾਰਟਮੈਂਟ ਦੇ ਜਿਹੜੇ ਪ੍ਰਧਾਨ ਨੇ। ਉਹਨਾਂ ਨੇ ਕਿਹਾ ਵਾਅਦੇ ਕੀਤੇ ਸਾਰੇ ਖੋਖਲੇ ਪੈ ਗਏ। ਪੰਜਾਬ ਬੱਸਾਂ ਦਾ ਜਿਹੜਾ ਡਿਪਾਰਟਮੈਂਟ ਹੈ ਉਹ 800 ਕਰੋੜ ਰੁਪਏ ਦੇ ਘਾਟੇ ਨਾਲ, ਯਾਨੀ ਕਿ 800 ਰੁਪਏ ਪੈਂਡਿੰਗ ਪਿਆ ਹੈ, ਜਿਹੜਾ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਹਰਪਾਲ ਸਿੰਘ ਚੀਮਾ ਵੱਲੋਂ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ। ਉਹਨਾਂ ਕਿਹਾ ਕਿ ਫ੍ਰੀ ਦੀਆਂ ਰੇਵੜੀਆਂ ਜ਼ਰੂਰ ਵੰਡੀਆਂ ਜਾ ਰਹੀਆਂ ਨੇ, ਲੇਕਿਨ ਮੁਲਾਜ਼ਮਾਂ ਦੀ ਸੁੱਧ ਬੁੱਧ ਨਹੀਂ ਲਈ ਜਾ ਰਹੀ। ਇਸ ਕਰਕੇ ਬੱਸਾਂ 20 ਤੋਂ 22 ਤੱਕ ਨਹੀਂ ਚੱਲਣਗੀਆਂ।